ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਦੀਪ ਬਰਾੜ ਤੇ ਵੱਡੀ ਅਪਡੇਟ ਲੈ ਕੇ ਤੁਹਾਡੇ ਵਿੱਚ ਹਾਜ਼ਰ ਹੋਏ ਹਾਂ। ਭਾਰਤ ਵੱਲੋਂ ਰਾਤ ਸਵਾ ਇੱਕ ਵਜੇ ਦੇ ਕਰੀਬ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ ਹੈ। ਇਹ ਹਮਲਾ ਪਾਕਿਸਤਾਨ ਦੇ ਨੌ ਆਤੰਕੀ ਟਿਕਾਣਿਆਂ ਦੇ ਉੱਪਰ ਹਮਲਾ ਕੀਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਇਸ ਦੇ ਵਿੱਚ ਆ ਜਿਹੜੇ ਉਹ ਅੱਤਵਾਦੀ ਮਾਰੇ ਗਏ ਆ, ਕਿਉਂਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਭ- ਭਾਰਤ ਸਰਕਾਰ ਦੇ ਉੱਪਰ ਲੋਕਾਂ ਵੱਲੋਂ ਕਾਫੀ ਪ੍ਰੈਸ਼ਰ ਬਣਾਇਆ ਜਾ ਚੁੱਕਿਆ ਸੀ ਕਿ ਜਿਹੜਾ ਉਹ ਪਾਕਿਸਤਾਨ ਤੋਂ ਹੁਣ ਬਦਲਾ ਲੈਣ ਦਾ ਉਹ ਸਮਾਂ ਆ ਗਿਆ, ਕਿਉਂਕਿ ਜਿਹੜੇ ਛੱਬੀ ਮਾਸੂਮ ਲੋਕ ਜਿਹੜੇ ਸੀ ਉਹ ਮਾਰੇ ਗਏ ਸੀਗੇ ਅਤੇ ਅੱਤਵਾਦੀਆਂ ਵੱਲੋਂ ਚੁਣ ਚੁਣ ਕੇ ਉਹਨਾਂ ਬੇਕਸੂਰ ਲੋਕਾਂ ਨੂੰ ਉਹ ਜਿਹੜਾ ਮਾਰਿਆ ਗਿਆ ਸੀ। ਉਹਨਾਂ ਨੂੰ ਕਲਮਾ ਪੜ੍ਹਨ ਲਈ ਆਖਿਆ ਗਿਆ ਸੀ, ਜਿਨ੍ਹਾਂ ਨੂੰ ਕਲਮਾ ਪੜ੍ਹਨਾ ਨਹੀਂ ਸੀ ਆਉਂਦਾ, ਅਤੇ ਉਹਨਾਂ ਨੂੰ ਜਿਹੜੀ ਸੀ ਉਹ ਗੋਲੀ ਮਾਰੀ ਗਈ। ਬੇਸ਼ੱਕ ਉਸ ਸਮੇਂ ਦੇ ਵਿੱਚ ਕੁਝ ਜਿਹੜੇ ਸੀਗੇ ਉਹ ਪਾਕਿਸਤਾਨੀ ਅਹ, ਜਿਹੜੇ ਮੁਸਲਮਾਨਾਂ ਵੱਲੋਂ ਅਹ, ਇਹ ਹਮਲਾ ਜ਼ਰੂਰ ਕੀਤਾ ਗਿਆ ਸੀ, ਪਰ ਕੁਝ ਮੁਸਲਮਾਨ ਭਾਈਚਾਰੇ ਦੇ ਲੋਕ ਇਸ ਦਾ ਵਿਰੋਧ ਕਰਨ ਉਸ ਟਾਈਮ ਅੱਗੇ ਵੀ ਆਏ ਸੀ ਤੇ ਉਹਨਾਂ ਨੂੰ ਵੀ ਉਹਨਾਂ ਨੇ ਅੱਤਵਾਦੀਆਂ ਨੇ ਗੋਲੀਆਂ ਮਾਰ ਦਿੱਤੀਆਂ ਗਈਆਂ ਸੀ, ਉਹਨਾਂ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ ਸੀਗਾ। ਪਰ ਉਹਨਾਂ ਵੱਲੋਂ ਇਹ ਵਿਰੋਧ ਜ਼ਰੂਰ ਕੀਤਾ ਗਿਆ ਸੀ ਕਿ ਮਾਸੂਮ ਲੋਕਾਂ ਨੂੰ ਆ ਜਿਹੜਾ ਉਹ ਨਾ ਮਾਰਿਆ ਜਾਵੇ। ਪਰ ਹੁਣ ਕੀ ਹੈ ਕਿ ਨਵੀਂ ਅਪਡੇਟ ਇਹੀ ਹੈ ਕਿ ਭਾਰਤ ਵੱਲੋਂ ਆ ਜਿਹੜਾ ਉਹ ਨੌ ਟਿਕਾਣਿਆਂ ਤੇ ਰਾਤ ਸਵਾ ਇੱਕ ਵਜੇ ਦੇ ਕਰੀਬ ਆ ਜਿਹੜਾ ਉਹ ਅਟੈਕ ਕੀਤਾ ਗਿਆ ਅਤੇ ਭਾਰਤ ਹੁਣ ਆ ਜਿਹੜਾ ਉਹ ਚੁੱਪ ਕਰਕੇ ਬੈਠਣ ਵਾਲਾ ਨਹੀਂ, ਉਹਨੇ ਆਪਣੀ ਜਿਹੜੀ ਮਨਸ਼ਾ ਉਹ ਲੋਕਾਂ ਨੂੰ ਦਰਸਾ ਦਿੱਤੀ ਹੈ, ਖਾਸ ਕਰਕੇ ਪਾਕਿਸਤਾਨ ਨੂੰ ਦਰਸਾ ਦਿੱਤੀ ਗਈ ਹੈ। ਪਰ ਲੋਕ ਹੁਣ ਇਸ ਗੱਲ ਤੋਂ ਖੁਸ਼ ਜ਼ਰੂਰ ਨਜ਼ਰ ਆ ਰਹੇ ਆ ਕਿ ਉਹਨਾਂ ਅ, ਇੰਡੀਆ ਵੱਲੋਂ ਆ ਜਿਹੜਾ ਭਾਰਤ ਵੱਲੋਂ ਆ ਉਹ ਬਦਲਾ ਲੈ ਲਿਆ ਗਿਆ। ਬੇਸ਼ੱਕ ਇਹ ਖੁਸ਼ ਹੋਣ ਵਾਲੀ ਗੱਲ ਨਹੀਂ ਹੈ ਕਿ ਕੋਈ ਵੀ ਜਿਹੜਾ ਜੰਗ ਹੁੰਦੀ ਹੈ ਉਹ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੁੰਦੀ, ਉਹ ਕਿਤੇ ਨਾ ਕਿਤੇ ਉਹ ਦੋਵਾਂ ਧਿਰਾਂ ਦਾ ਨੁਕਸਾਨ ਜ਼ਰੂਰ ਹੁੰਦਾ। ਪਰ ਇਸ ਚੀਜ਼ ਨੂੰ ਲੈ ਕੇ ਅੱਜ ਡੀਸੀ ਮੈਡਮ ਫਾਜ਼ਿਲਕਾ ਵੱਲੋਂ ਵੀ ਇੱਕ ਆ ਜਿਹੜੇ ਆਦੇਸ਼ ਜਾਰੀ ਕੀਤੇ ਗਏ ਆ ਕਿ ਅਗਲੇ ਹੁਕਮਾਂ ਤੱਕ ਆ ਜਿਹੜੇ ਉਹ ਸਰਕਾਰੀ ਸਕੂਲ, ਸਰਕਾਰੀ ਗੈਰ ਸਰਕਾਰੀ ਅਦਾਰੇ ਆ ਜਿਹੜੇ ਉਹ ਬੰਦ ਕੀਤੇ ਜਾਣ ਦੇ ਹੁਕਮ ਜਾਰੀ ਕੀਤੇ ਗਏ ਆ। ਡਿਸਟ੍ਰਿਕਟ ਫਿਰੋਜ਼ਪੁਰ ਤੇ ਪਠਾਨਕੋਟ ਦੇ ਵਿੱਚ ਵੀ ਇਹੀ ਆਦੇਸ਼ ਵੱਖ-ਵੱਖ ਜਿਹੜੇ ਡੀਸੀ ਆ ਉਹਨਾਂ ਵੱਲੋਂ ਜਾਰੀ ਕੀਤੇ ਗਏ ਆ ਕਿ ਅਗਲੇ ਹੁਕਮਾਂ ਤੱਕ ਆ ਜਿਹੜੇ ਸਰਕਾਰੀ ਅਤੇ ਗੈਰ ਸਰਕਾਰੀ ਜਿਹੜੇ ਆ ਅਦਾਰੇ ਬੰਦ ਕੀਤੇ ਗਏ ਆ।